ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦੀ ਨਵੀਂ ਵੀਡੀਓ 'ਚ ਨਵੀਂ ਸਵੇਰੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਜਿਹੜੀ ਦਿਨ ਦੀ ਸ਼ੁਰੂਆਤ ਆਪਾਂ ਕਰ ਰਹੇ ਹਾਂ, ਤੇ ਆਪਾਂ ਦੋ ਗਲਾਸ ਪਾਣੀ ਦੇ ਪੀ ਲਏ ਸੀ ਉੱਠ ਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਪੀਤੀ ਚਾਹ, ਕੌਲੀ 'ਚ ਪਾ ਕੇ, ਖੁੱਲੀ ਵਾਲੀ ਕੌਲੀ 'ਚ ਪਾ ਕੇ, ਬਾਟੀ 'ਚ ਪਾ ਕੇ, ਯਾਨੀ ਕਿ ਕਹਿਣ ਦਾ ਮਤਲਬ ਹਨਾ, ਕਿਉਂਕਿ ਜੋ ਮੈਨੂੰ ਬਾਟੀ 'ਚ ਚਾਹ ਬਹੁਤ ਵਧੀਆ ਲੱਗਦੀ ਹੈ, ਇਸ ਕਰਕੇ ਮੈਂ ਹਮੇਸ਼ਾ ਹੀ ਬਾਟੀ 'ਚ ਪੀਂਦੀ ਹਾਂ। ਜਦੋਂ ਮੈਂ ਕਿਤੇ ਜਾਂਦੀ ਹਾਂ ਬਾਹਰ ਅੰਦਰ, ਉਦੋਂ ਮੈਨੂੰ ਮਜਬੂਰਨ ਕਦੀ ਕੱਪ 'ਚ ਜਾਂ ਗਲਾਸ 'ਚ ਪੀਣੀ ਪੈਂਦੀ, ਅਦਰਵਾਈਜ਼ ਮੇਰਾ ਜੀ ਕਰਦਾ ਵੀ ਮੈਂ ਨਾ ਆਪਦਾ ਭਾਂਡਾ ਲੈ ਕੇ ਹੀ ਜਾਇਆ ਕਰਾਂ ਘਰੋਂ, ਹਨਾ। ਤੇ ਚਲੋ ਜੀ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਉਧਰ ਪ੍ਰਧਾਨ ਸਾਹਿਬ ਦੋਨਾਂ ਮਾਤਾ ਨਾਲ ਪਤਾ ਨਹੀਂ ਕੀ ਠਹਿਕਾ ਠਾਕੀ ਕਰਦੇ ਆ, ਕੀ ਨਹੀਂ, ਕਿਉਂਕਿ ਆਪਾਂ ਲਾਇਆ ਹੋਇਆ ਦਿਹਾੜੀ ਵਾਲਾ, ਤੇ ਮੰਮੀ ਕਹਿੰਦੀ ਆਹ ਕੰਮ ਕਰਾ ਲੈ, ਉਹ ਕੰਮ ਕਰਾ ਲੈ, ਤੇ ਪ੍ਰਧਾਨ ਸਾਹਿਬ ਕਹਿੰਦੇ ਨਹੀਂ, ਪਹਿਲਾਂ ਆਹ ਕੰਮ ਕਰਨਾ ਨਾ ਤੇ ਫੇਰ ਅੱਗੋਂ ਕੰਮ ਕਰੇਗਾ। ਕਿਉਂ ਲੜੀ ਜਾਂਦੇ ਹੋ? ਤੇ ਲਓ ਜੀ, ਮੰਮੀ ਹੋਰਾਂ ਰੋਟੀ ਰਾਟੀ ਬਣਾਤੀ ਤੇ ਆਪਾਂ ਹੁਣ ਲੱਗੇ ਆਂ ਰੋਟੀ ਖਾਣ। ਇੱਧਰ ਭੈਣਾਂ ਦੀਆਂ ਪੇਮੈਂਟਾਂ ਆਈਆਂ ਹੋਈਆਂ ਨੇ ਰਾਤ ਦੀਆਂ, ਤੇ ਭੈਣਾਂ ਮੈਸੇਜ ਕਰ ਰਹੀਆਂ ਨੇ ਬਾਰ-ਬਾਰ ਕਿ ਸਾਨੂੰ ਦੱਸੋ ਪਲੀਜ਼, ਪੇਮੈਂਟ ਮਿਲ ਗਈ, ਪੇਮੈਂਟ ਮਿਲ ਗਈ। ਤੇ ਫਿਰ ਭੈਣਾਂ ਨੂੰ ਮੈਸੇਜ ਕਰਦੀ ਹੈ ਕਿ ਪੇਮੈਂਟ ਮਿਲ ਗਈ। ਤੇ ਅੱਜ ਆਪਾਂ ਸਵੇਰੇ ਸਵੇਰੇ ਜਿਹੜਾ ਬ੍ਰੇਕਫਾਸਟ 'ਚ ਬਣਾਇਆ, ਉਹ ਬਣਾਇਆ ਦਾਲ ਵਾਲੇ ਪਰੌਂਠੇ। ਰਾਤ ਬਣਾਈ ਸੀ ਦਾਲ, ਹਨਾ, ਤੇ ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਦਾਲ ਬਚ ਜਾਂਦੀ, ਸਵੇਰੇ ਅਸੀਂ ਦਾਲ ਘੱਟ ਹੀ ਖਾ ਕੇ ਰਾਜੀ ਹਾਂ, ਫਿਰ ਅਸੀਂ ਪਰੌਂਠੇ ਪਰੂੰਠੇ ਬਣਾ ਲੈਂਦੇ ਦਾਲ ਵਾਲੇ। ਚਲੋ ਜੀ, ਅੱਜ ਬਹੁਤ ਜ਼ਿਆਦਾ ਕੰਮ ਨੇ ਘਰ ਦੇ ਵਿੱਚ। ਜੇ ਸਰੀਰ ਨੇ ਸਾਥ ਦਿੱਤਾ ਤਾਂ ਸਾਰੇ ਕੰਮ ਕਰਨੇ ਆ, ਜੇ ਨਾ ਦਿੱਤਾ ਫਿਰ ਕੁਝ ਨਹੀਂ ਕਹਿ ਸਕਦੇ, ਹਨਾ। ਇੱਕ ਤਾਂ ਨਾ ਮਤਲਬ ਸਾਰੇ ਪੰਜਾਬ ਨੇ ਕਣਕ ਢੋਲ 'ਚ ਪਾ ਲਈ, ਅਸੀਂ ਜਿਹਨਾਂ ਨੇ ਢੋਲ 'ਚ ਕਣਕ ਨਹੀਂ ਪਾਈ ਹੈਗੀ, ਕਿਉਂਕਿ ਮਿਸਤਰੀ ਲੱਗਣ ਕਰਕੇ ਨਾ ਸਾਰੀ ਬੋਰਿਆਂ 'ਚ ਪਾ ਕੇ ਰੱਖੀ ਪਈ ਸੀ। ਤੇ ਅੱਜ ਦੇਖਦੇ ਹਾਂ, ਜੇ ਤਾਂ ਪ੍ਰਧਾਨ ਸਾਹਿਬ ਦਾ ਹੱਡ ਭੱਖ ਗਿਆ, ਜੇ ਇੱਕ ਅੱਧਾ ਬੰਦਾ ਨਾਲ ਮਿਲ ਗਿਆ ਤੇ ਕਣਕ ਧੁੱਪੇ ਸੁੱਟ ਕੇ ਉਹਨੂੰ ਉਡਾ ਉਡੂ ਕੇ ਢੋਲ 'ਚ ਪਾਉਣੀ ਹੈ, ਠੀਕ ਹੈ। ਤੇ ਸਾਡੀ ਸਾਰੀ ਜਿਹੜੀ, ਕੀ ਕਹਿੰਦੇ ਨੇ, ਲੇਬਰ ਆ, ਸਕੂਲ ਗਈ ਹੋਈ ਹੈ। ਜੇ ਉਹ ਆ ਕੇ ਮੰਨੇ ਤਾਂ ਫਿਰ ਉਹਨਾਂ ਨਾਲ ਲਾ ਕੇ ਢੋਲ 'ਚ ਪਾਵਾਂਗੇ ਕਣਕ। ਤੁਸੀਂ ਵਲੌਗ 'ਚ ਬਣੇ ਰਹੋ, ਤੁਸੀਂ ਕਿਤੇ ਨਹੀਂ ਜਾਣਾ, ਕਿਉਂਕਿ ਸਾਡੇ ਵਲੌਗਾਂ 'ਚ ਕਦੋਂ ਵੀ ਕੁਝ ਵੀ ਹੋ ਸਕਦਾ। ਲੋ ਜੀ, ਆਪਾਂ ਬਾਹਰ ਕੰਮ ਕਰ ਰਹੇ, ਕਣਕ ਜਿਹੜੀ ਢੋਲ 'ਚ ਪੁਰਾਣੀ ਕੱਢਣ ਵਾਲੀ ਸੀ। ਨਾਲੇ ਸਾਡੇ ਨਾ ਇੰਨਾ ਸੁੱਖ ਨਾਲ ਰੋਟੀ ਪਾਣੀ ਵਧੀਆ ਪੱਕਦਾ ਤੇ ਨਾਲੇ ਆਟਾ ਊਟਾ ਵੀ ਬਹੁਤ ਵਾਰੀ ਬਚ ਜਾਂਦਾ। ਸਾਡੇ ਗਾਲਾਂ ਪੈਂਦੀਆਂ ਹੁੰਦੀਆਂ, ਮੰਮੀ ਹੋਰੀ ਕਹਿੰਦੇ ਵੀ ਆਟਾ ਬਚਾ ਲੈਂਦੇ ਆ ਤੁਸੀਂ, ਤੇ ਫਿਰ ਵੀ ਸਾਡੀ ਕਣਕ ਸੁੱਖ ਨਾਲ ਇੰਨੀ ਬਚ ਜਾਂਦੀ ਹੈ ਨਾ। ਤੇ ਹੁਣ ਲਾ ਲਓ ਵੀ ਸਾਡੀ ਪੁਰਾਣੀ ਕਣਕ ਹੀ ਵੀ ਅੱਧਾ ਢੋਲ ਪਿਆ ਸੀ, ਤੇ ਹੁਣ ਅਸੀਂ ਉਹ ਸਾਰਾ ਢੋਲ ਜਿਹੜਾ ਖਾਲੀ ਕੀਤਾ। ਤੇ ਮੈਂ ਅੱਗੇ ਕਿਹਾ ਜੀ, ਮੈਂ ਸਾਰੇ ਪੰਜਾਬ ਨਾਲੋਂ ਮਗਰੋਂ ਆਪਾਂ ਨੇ ਇਹ ਕੰਮ ਕੀਤਾ, ਸਾਰੇ ਪੰਜਾਬ ਨੇ ਕਣਕ ਪਾ ਲਈ ਹੋਣੀ, ਅਸੀਂ ਢੋਲ 'ਚ ਕਣਕ ਨਹੀਂ ਪਾਈ ਹੈਗੀ। ਤੇ ਮੈਂ ਤੁਹਾਨੂੰ ਦਿਖਾਉਣੀ, ਬਾਹਰ ਇੰਨਾ ਕੁ ਜ਼ਿਆਦਾ ਖਲਾਰਾ ਪਿਆ ਹੋਇਆ ਨਾ ਵੀ ਪੁੱਛੋ ਹੀ ਨਾ ਕਿਤੇ, ਹਨਾ। ਤੇ ਢੋਲ ਖਾਲੀ ਕੀਤਾ ਸਾਰਾ, ਇੱਧਰੋਂ ਥਾਂ ਨਾਲ ਤਾਂ ਖਾਲੀ ਹੋ ਜਾਊਗਾ। ਦੇਖੋ, ਤੁਸੀਂ ਕਹੋਗੇ ਵੀ ਕੀ ਚੱਲ ਰਿਹਾ, ਕਿਉਂਕਿ ਸਾਨੂੰ ਐ ਸੀ ਵੀ ਫਿਰ ਲੈਂਟਰ ਲੂੰਟਰ ਵਾਲੇ ਨੇ ਆਏ ਨਾ, ਫਿਰ ਕੰਮ ਫਿਰ ਚੱਲ ਸੋ ਚੱਲ ਮਿਸਤਰੀਆਂ ਦਾ, ਫਿਰ ਉਹਦਾ ਦੂਜਾ ਘਰ ਵੀ ਸ਼ੁਰੂ ਹੋ ਜਾਣਾ, ਫਿਰ ਟਾਈਮ ਨਹੀਂ ਲੱਗਣਾ ਹੈਗਾ। ਤੇ ਕੁਲਵਿੰਦਰ ਨੂੰ ਅੱਜ ਮੈਂ ਬੋਲ ਬੋਲ ਕੇ, ਰੌਲਾ ਰੂਲਾ ਪਾ ਕੇ ਮੈਂ ਕੁਲਵਿੰਦਰ ਇਹ ਕੰਮ ਕਰ ਦਈਏ। ਤੇ ਇਧਰੋਂ ਸਾਰਾ ਦੇਖੋ, ਸਾਰਾ ਸਾਫ਼ ਕਰਕੇ ਜਿਹੜੀ ਪੁਰਾਣੀ ਕਣਕ ਹੈ, ਇੱਕ ਢੋਲ ਉਹ ਭਰਤਾ ਤੇ ਪੰਜ ਚਾਰ ਬੋਰੇ ਹੋਰ ਪਏ ਆ। ਤੇ ਕੁਲਵਿੰਦਰ ਕਹਿੰਦੇ ਸੀ ਵੇਚ ਦਿੰਨੇ ਆ।
ਤੇ ਮੈਂ ਕੁਲਵਿੰਦਰ ਨੂੰ ਕਿਹਾ ਵੀ ਨਹੀਂ ਵੇਚਣੀ ਨਹੀਂ ਹੈਗੀ ਨਾ, ਸੁੱਖ ਨਾਲ ਜੀ ਆਪਣੇ ਵਾਧੂ ਨੇ, ਅੱਗੇ ਗਾਹਾਂ ਲੱਗ ਜਾਣੇ ਆ। ਘਰੇ ਮਿਸਤਰੀ ਮੁਸਤਰੀ ਕੋਈ ਰੋਟੀ ਰੋਟੀ ਵੀ ਮੰਗ ਲੈਂਦਾ ਤੇ ਫਿਰ।
ਮੈਂ ਵੇਚਣ ਵਾਸਤੇ ਥੋੜੀ ਕਿਹਾ ਕਣਕ।
ਤੁਸੀਂ ਕਹਿ ਰਹੇ ਸੀ ਨਾ ਵੀ ਆਪਾਂ ਵੇਚ ਦਾਂਗੇ ਪੁਰਾਣੀ।
ਪਰ ਵੇਚਣ ਨੂੰ ਨਹੀਂ ਕਿਹਾ ਸੀ ਮੈਂ, ਆਪਾਂ ਕਿਸੇ ਉਹਨੂੰ ਦੇ ਆਉਂਦੇ ਆ ਆਟੇ ਵਾਲੇ ਨੂੰ, ਕਣਕ ਜਿਹੜਾ ਆਟਾ ਪੀਂਦਾ ਹੈ।
ਹਾਂ। ਹੂੰ ਹੂੰ ਅਗਲਾ ਲੈਣ ਲੱਗਿਆ ਕੁਝ ਹੋਰ ਹੁੰਦਾ, ਦੇਣ ਲੱਗਿਆ ਅਗਲਾ ਮੂੰਹ ਕੁਝ ਹੋਰ ਹੋ ਜਾਂਦਾ।
ਨਹੀਂ ਨਹੀਂ।
ਕੋਈ ਗੱਲ ਨੀ, ਆਪਾਂ ਧੋ ਕੇ ਐਂ ਵਧੀਆ ਸੁਕਾ ਸਕੂ ਕੇ ਸੈੱਟ ਕਰਕੇ
ਐ ਨਹੀਂ ਪਤਾ ਕਣਕ ਦੇ ਦੇਵੇ ਕੁਲਵਿੰਦਰ, ਅਗਲਾ ਦੁਕਾਨ ਹੀ ਭੱਜਦਾ ਨਾਲੇ ਕਣਕ ਜਾਊ, ਨਾਲੇ ਇਹਦੀ ਸਾਲਾ ਜਾਊ, ਆਟਾ ਆਟਾ ਰਹਿ ਜੂ ਉਹਦੇ ਪੱਲੇ।
ਮਰ ਵੀ ਕਹਿੰਦੇ ਨਾ ਚੜੇ। ਆਹ ਗੈਸ ਚਲਾ ਮਨਪ੍ਰੀਤ, ਸੈਂਡਵਿਚ ਬਣਾਵਾਂ?
ਹੂੰ।
ਮੈਂ ਮਨਪ੍ਰੀਤ ਗੈਸ ਲਾ ਦੇ, ਮੈਂ ਸੈਂਡਵਿਚ ਬਣਾਉਣੀ ਆ।
ਆ ਤਵਾ ਦਮਾ।
ਹਾਂ ਚਲਾ ਦੇ, ਧੋ ਦੇ ਤਵਾ ਇੱਕ ਵਾਰੀ ਘੁੱਟ ਕੇ। ਚਲੋ ਜੀ, ਹੁਣ ਸਾਡਾ ਦੁਪਹਿਰ ਦਾ ਟਾਈਮ ਹੋ ਗਿਆ ਲੇਬਰ ਦਾ, ਖਾਣੇ ਪੀਣੇ ਦਾ।
ਲੈ ਡੰਡੀ ਕੌਣ ਖਾ ਗਿਆ?
ਤੇ ਕੁਲਵਿੰਦਰ ਅੱਜ ਫੇਰ ਬ੍ਰੈਡ ਲੈ ਆਏ ਨੇ, ਕਿਉਂਕਿ ਉਧਰ ਸੋਨੂ ਨੇ ਜਿਹੜੇ ਸੈਂਡਵਿਚ ਬਣਾਏ ਸੀ ਬੜੇ ਸਵਾਦ ਬਣੇ ਸੀ, ਤੇ ਕਹਿੰਦੇ ਸੈਂਡਵਿਚ ਬਣਾਓ ਫੇਰ। ਤੇ ਇੱਧਰ ਸਾਰਾ ਮਟੀਰੀਅਲ ਪ੍ਰਧਾਨ ਸਾਹਿਬ ਨੇ ਤਿਆਰ ਕਰਤਾ।
ਉਹ ਤਾਂ ਵਿਹਲੀ ਆ।
ਦੁੱਧ ਫਰਿੱਜ ਚ ਲਾ ਦਿਓ, ਬੱਚਿਆਂ ਨੇ ਠੰਡਾ ਦੁੱਧ ਪੀਣਾ ਏ।
ਇਹ ਕੰਮ ਕਰਾਉਣ ਨੂੰ ਤੇਜ਼ ਆ।
ਤੇ ਹੁਣ ਆਪਾਂ ਫਿਰ ਬਣਾਉਂਦੇ ਆ ਸੈਂਡਵਿਚ।
ਉੱਪਰ ਰੱਖਦਾ ਦੁੱਧ।
ਲਓ ਫੜੋ ਨਾ, ਉੱਪਰ ਜੰਮ ਜਾਊਗਾ, ਮੈਂ ਧਰ ਦੇ ਦੁੱਧ, ਤੁਸੀਂ ਕੈਮਰਾ ਫੜੋ। ਇਹਦੀ ਬੈਟਰੀ ਵੀ ਬਸ 6 5% ਰਹਿ ਗਈ। ਚਾਹ ਆਪਣੀ ਬਣ ਗਈ ਨਾ ਸਾਰਿਆਂ ਦੀ?
ਹੂੰ।
ਹਾਏ, ਇੱਕ ਤਾਂ ਸਾਡੇ ਨਾ ਨਾ ਹੈਗੀ ਜਗ੍ਹਾ
ਉੱਪਰ ਰੱਖ ਦੇ, ਉੱਪਰ ਰੱਖ ਦੇ। ਬੱਚੇ ਆਉਣ ਵਾਲੇ ਨੇ ਅਮਨ, ਅੱਧੇ ਘੰਟੇ ਤੇ ਹੋ ਜੂ ਠੰਡਾ, ਕੁਛ ਨਾ ਕੁਛ ਤਾਂ ਹੋ ਜੂਗਾ।
ਕਿਤੇ ਉੱਪਰ ਨਾ ਰਹਿ ਜੇ ਪਿਆ ਕੁਲਵਿੰਦਰ।
ਅਮਨ ਮੈਨੂੰ ਸਿਖਾ ਦੇ ਬਣਾਉਣੇ ਚਾਹੀਦਾ ਜੇ ਮੈਂ ਤਾਂ ਰੋਜ਼ ਬਣਾਉ, ਬਣਾ ਕੇ ਖਾਈ ਜਾ ਕਰੋ।
ਨਹੀਂ ਰਹਿੰਦਾ।
ਕੀ ਸੈਂਡਵਿਚ?
ਆ ਜਿਹੜਾ ਤੂੰ ਬਣਾਉਣੀ ਆ। ਹਾਂ, ਚਾਹ ਬਣੇ ਤਾਂ ਪਤਾ ਨਹੀਂ ਕੀ ਚੱਲ ਕਰੀ ਚੱਲ। ਆਏ ਕਹਤਾ ਕਿ ਸਿੱਧਾ ਬ੍ਰੈਡ ਦੇ ਆਲੂ ਭਰਨੇ ਨੇ।
ਆਲੂ ਨਹੀਂ ਨਾ ਭਰਨੇ ਬ੍ਰੈਡ 'ਚ ਹਜੇ।
ਠੀਕ ਆ। ਪਹਿਲਾਂ ਸਭ ਤੋਂ ਬੜਾ ਆਪਾਂ
ਆਇਓ ਸਾਰਿਆਂ ਦਾ ਪਿਓ।
ਤੇਲ। ਠੀਕ।
ਚਲੋ ਜੀ, ਹੁਣ ਆਪਾਂ ਸੈਂਡਵਿਚ ਬਣਾਈਏ ਫਟਾਫਟ, ਕਿਉਂਕਿ ਬੱਚੇ ਵੀ ਉਹਨਾਂ ਨੇ ਟਾਈਮ ਬਹੁਤ ਹੋ ਗਿਆ, 2 ਵੱਜ ਗਏ।
ਧਿਆਨ ਕਰ ਸਮਝ ਲਓ।
ਮਤਲਬ ਆਪਾਂ ਢੋਲ ਰਾਈਟ ਵੇ ਸਾਫ ਸੂਫ ਕਰਕੇ ਨਾਲ ਹੀ ਧਰ ਕੇ ਕਣਕ ਧੜਾ ਧੜ ਸੁੱਟ ਦਿੰਦੇ ਆ ਵਿੱਚ।
ਹੂੰ। ਹੋਰ ਨਾਲ ਬੱਚੇ ਵੀ ਆਏ, ਬੱਚਿਆਂ ਨੂੰ ਵੀ ਨਾਲ ਲਾ ਲਾਂਗੇ।
ਮੈਂ ਨਾ ਅੜਿਆ, ਉਹਨਾਂ ਨੇ ਕਿਹੜੇ ਟਿਊਸ਼ਨ ਜਾਣਾ।
ਹੋਰ ਉਹ ਫੋਨ ਲੈ ਕੇ ਬਹਿ ਜਾਂਦੇ ਨੇ।
ਅਮਨ, ਚਲੋ ਰੂਮ ਚ ਟੋਪੀ ਮੈਂ ਪਸੰਦ ਦਾ ਤੁਹਾਡਾ ਮੈਂ ਲੱਗਿਆ ਕਰਨੀ ਲੱਗਿਆ ਕਰੂਗੀ। ਮੈਂ ਬਣਾ ਕੇ ਲੈ ਜਾ ਕਰੋ ਨਾ, ਤੁਹਾਡਾ ਚਲਾਨ ਨਾ ਕੱਟਿਆ ਕਰੂਗਾ ਦੇਖ ਕੇ।
ਸਹੀ
ਅਮਨ, ਉਹ ਹਾਕਮ ਬਾਈ ਨੂੰ ਚਾਹ ਪਾ।
ਪਾ ਦੇਣੀ ਆ।
ਪਹਿਲਾਂ ਉਹਨੂੰ ਚਾਹ ਪਾ ਦੇ, ਮੈਂ ਦੇ ਆਵਾਂ।
ਠੀਕ ਹੈ। ਉਧਰ ਕੀ ਕੀ ਪਾਇਆ ਭਾਬੀ ਨੇ?
ਯੈਸ।
ਖੀਰੇ ਵੀ ਪਾਏ ਨੇ, ਟਮਾਟਰ ਵੀ ਪਾਏ ਵਿੱਚ, ਹੋਰ
ਹਾਂ,
ਭਾਬੀ ਦਾ
ਪਿਆਜ਼ ਵੀ ਪਾਏ ਸੀ।
ਉਹਨੇ ਗੋਲ ਗੋਲ ਕਰਕੇ ਕੱਟ ਕੇ ਪਾਏ ਨੇ।
ਭਾਬੀ ਤਾਂ ਵਿਹਲੀ ਆ।
ਆ ਤੇ ਗੋਲ ਹੀ ਪਾਵਾਂਗੇ ਅਸੀਂ, ਕਿਹੜਾ ਲੰਮੇ ਕੱਟ ਕੇ ਪਾਵਾਂਗੇ, ਗੋਲ ਹੀ ਪਾਵਾਂਗੇ ਪ੍ਰਧਾਨ।
ਸ਼ਾਨ ਦੱਸੋ ਬਣਾਉਂਦੇ, ਸ਼ਾਨ ਦੱਸੋ ਉਹ ਪੀਜ਼ਾ ਬਣ।
ਹਾਏ ਮੱਖੀਆਂ ਆ ਗਈਆਂ ਯਾਰ ਅੰਦਰ, ਬੂਹੇ ਭਾਈ ਬੰਦ ਕਰ।
ਪਹਿਲਾਂ ਤਵੇ 2 ਮਿੰਟ ਬੰਦ ਕਰ ਦੇ ਮੈਨੂੰ, ਪਹਿਲਾਂ ਉਹਨੂੰ ਭਰ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਪਹਿਲਾਂ ਭਰ ਲਾ ਨਾ ਉਹਨੂੰ।
ਇਹ ਬੰਦ ਕਰ ਦੇ ਬਾਅਦ ਨੂੰ।
ਨਹੀਂ। ਲੈ
ਉਹ ਨਹੀਂ ਪੰਜ ਲੈ ਕੋਈ ਨਾ।
ਆਪਣੀ ਚਾਹ
ਲਓ ਆਪਾਂ ਚਿਲੀ ਫਲਿਕਸ ਤੇ ਇਹਨੂੰ ਕੀ ਕਹਿੰਦੇ ਆ, ਔਰਗਨ ਕੀ?
ਪੀਜ਼ਾ ਸੀਜ਼ਨਿੰਗ ਕਹਿ ਦੋ, ਕਿਉਂ ਮੱਥਾ ਮਾਰੀ ਜਾਂਦੇ।
ਅਮਨ, ਸਾਡਾ ਸਬਜ਼ੀ ਲੱਗਣ ਲੱਗ ਗਈ, ਸਬਜ਼ੀ ਆਈ ਪੁੱਤ।
ਅੱਛਾ ਜੀ,
ਲਓ ਕੱਦੂ, ਲੌਕੀ ਲੌਕੀ ਦਾ।
ਲੈ ਕੇ ਤੂੰ ਆਉਣਾ ਨਹੀਂ, ਬਸ ਕਹੀ ਜਾਣਾ ਹੈ।
ਕੋਈ ਨਾ, ਆਈ ਨਾ ਕਰਿਆ ਕਰੋ।
ਚਲੋ ਚਾਹ ਦੇ ਦਿਓ ਦਿਹਾੜੀ ਦਾ।
ਲਓ ਜੀ, ਮੱਝ ਵਾਲੇ ਨੂੰ ਲਾਤਾ ਆਪਾਂ ਕੰਮ ਕਰਨ, ਉੱਪਰ ਚੜ੍ਹਾਤਾ ਮੱਝ ਵਾਲੇ ਨੂੰ।
ਮੱਝ ਵਾਲੇ ਹਮੇਸ਼ਾ ਉੱਪਰ ਹੀ ਰਹਿੰਦੇ ਆ।
ਹੈਂ? ਅੱਛਾ, ਠੀਕ ਹੈ, ਤੂੰ ਉੱਪਰ ਹੀ ਰਹੀਂ, ਉੱਪਰ, ਠੀਕ ਹੈ। ਹਾਂ। ਹਾਂ, ਥੱਲੇ ਨਹੀਂ ਆਉਣਾ, ਉੱਪਰ ਹੀ ਰਹੀਂ। ਮੱਝ ਵਾਲੇ ਕਹਿੰਦੇ ਉੱਪਰ ਰਹਿੰਦੇ ਨੇ, ਉੱਪਰ ਹੀ ਰਹੀਂ, ਠੀਕ ਹੈ। ਹਾਂ।
ਨਹੀਂ, ਲਾਹੁਣ ਦੀ ਕੋਸ਼ਿਸ਼ ਕਰਦੇ, ਇਹ ਡਿੱਗਦੇ ਥੱਲੇ।
ਅੱਛਾ, ਠੀਕ ਹੈ। ਹੁਣ ਅੱਛਾ, ਠੀਕ ਹੈ, ਹੁਣ ਤੂੰ ਉੱਪਰ ਹੀ ਰਹੀਂ ਚੰਗਾ।
ਤਾਂਹ ਰੱਖਿਓ, ਉਹ ਆਪੇ ਹੀ ਜਾਂਦਾ ਤਾਂਹ।
ਉਤਰਨਾ ਨਹੀਂ ਤੇ ਰੋਟੀ ਪਾਣੀ ਇੱਥੇ ਹੀ ਆਊਗਾ।
ਰੋਟੀ ਪਾਣੀ ਕਿਉਂ?
ਹਾਂ।
ਉਹਨੇ ਕਣਕ ਦੀਆਂ ਬੋਰੀਆਂ ਸੁੱਟ ਕੇ ਵਿੱਚ ਆਪਾਂ ਥੱਲੇ।
ਹਾਂ, ਨਹੀਂ, ਥੱਲੇ ਨਹੀਂ ਆਉਣਾ ਹੈਗਾ।
ਕਿਉਂ ਨਹੀਂ ਆਉਣਾ ਥੱਲੇ?
ਉੱਪਰ ਹੀ ਰਹਿਣਾ, ਉੱਪਰ।
ਲੇਬਰ ਚੰਗੀ, ਮੈਂ ਅੰਦਰ ਵੜੀ ਹੈ, ਮੁੜ ਕੇ ਨਿਕਲੀ ਸੈਂਡਵਿਚ ਖਾ ਕੇ।
ਲੇਬਰ ਨੂੰ ਕੀ ਲੋੜ ਹੈ?
ਆ ਜਾਓ ਹੁਣ, ਗਰਮੀ ਲੱਗੀ ਜਾਂਦੀ ਹੈ। ਕੀ ਕਰਦੀ ਲੇਬਰ, ਦੇਖੋ ਭਲਾ ਅੰਦਰ।
ਲੇਬਰ।
ਅੰਦਰ ਏਸੀ ਵਾਲੇ ਕਮਰੇ 'ਚ ਡਰਮ ਰੱਖ ਲਓ।
ਆ ਜਾਓ, ਆ ਜਾਓ। ਲੈ ਵੀ ਤਿਆਰ ਹੋ ਕੇ ਆ ਰਹੀ ਹੈ ਲੇਬਰ, ਲੇਬਰ ਤਿਆਰ ਹੋ ਕੇ। ਗਗਨ ਸਿਰ ਤੇ ਧਰਦੇ ਆ ਬੋਰੀ, ਦੇਖੀਂ ਹੁਣ। ਫਿਰ ਬਾਅਦ ਚ ਦੱਸਾਂ ਕਿੰਨੀ ਲੇਬਰ ਹੈ।
400 ਦੀ ਸਪਾ ਕਰਾਣੀ ਪੈਣੀ।
800 ਦੀ? ਹੈਂ? 400 ਦੀ ਕੌਣ ਕਰਦਾ ਸੀ ਸਪਾ?
ਸਪਾ 800 ਦੀ, ਹੇਅਰ ਵਾਸ਼ ਕਰਦੇ 400 ਦਾ।
800 ਰੁਪਏ ਦੀ ਸਪਾ ਕਰਦੇ ਆ।
ਸਾਨੂੰ ਸਪਾ ਕਰਦੇ ਘਰੇ ਥੋੜਾ ਇੱਕ ਇੱਕ ਬੱਤਾ ਪਿਆ ਲੈ ਜੰਮੀ।
ਨਾ, ਬੱਤਾ ਤੁਹਾਨੂੰ ਉਰੇ ਹੀ ਪਿਆ ਦਾਂਗੇ ਘਰੇ।
ਗੋਲੀ ਵਾਲਾ ਬੱਤਾ। ਮੈਂ ਪੰਜਾਬ ਸਾਰਿਆਂ ਨੇ ਕੰਮ ਕਰਦੇ ਆ, ਰਹਿ ਗਏ ਕਣਕ ਪਾਉਣ ਤੋਂ। ਕਹਿਣਗੇ ਟੂ ਮੱਚ ਬਿਜ਼ੀ ਹੋਏ ਪਏ ਸੀ।
ਡੰਪੂ, ਆ ਜਾ ਪੁੱਤ।
ਗਾਇਸ, ਅਸੀਂ ਹੁਣ ਕਣਕ ਪਾਉਣ ਲਈ ਰੈਡੀ ਹੋ ਚੁੱਕੇ ਹਾਂ।
ਦਮੂ ਵੀ ਰੈਡੀ ਹੈ।
ਦਮੂ ਠਾ ਕੇ ਆ ਜਾ ਦਮੂ, ਰੋਟੀਆਂ ਦਮੂ ਨੂੰ ਚਾਰ ਖਾਣੀ ਹੈ।
ਦਮੂ ਨੂੰ ਚੱਕਰ ਆ ਜਾਂਦੇ ਨੇ ਦਮੂ ਤਾਂ।
ਦਮੂ ਨੂੰ ਮੈਂ ਕਣਕ ਪਾਈ ਨਾ ਪਾਈ, ਆ ਵਲੌਗ ਹੀ ਬਣਾ ਦੇ।
ਰੋਟੀਆਂ ਸਾਰੇ ਖਾਂਦੇ, ਜਿਹੜੇ ਰੋਟੀਆਂ ਖਾਂਦਾ ਉਹਨੂੰ
ਬਣਾ ਲਈ, ਬਣਾਓ, ਕਰੋ ਰਿਕਾਰਡ, ਹਰ ਇੱਕ ਪਲ ਰਿਕਾਰਡ ਕਰਨਾ।
ਚਲੋ ਵੀ ਆ ਜਾਓ, ਲਿਓ ਰੱਬ ਦਾ ਨਾਮ ਲਓ।
ਬਣਾਵਾਂਗੇ ਹੀ।
ਹਾਂ ਹਾਂ, ਆ ਚੱਕੋ। ਚੱਕੋ, ਚੱਕੋ ਗਗਨ।
ਮੈਨੂੰ ਛੋਟੀ ਹੁੰਦੀ ਹੀ ਪੈਦਾ।
ਆ ਬੋਰੀਆਂ।
ਕਹਿੰਦਾ ਚੱਕੋ, ਉਹ ਥੈਲਾ ਵੇਖੀਂ।
ਲੈ ਰੋਟੀਆਂ ਜੇ ਭੱਜ ਭੱਜ ਬੈਠੇ।
ਹਾਂ, ਅੱਜ ਤੇਰਾ ਜਿਹੜਾ ਮੋਟਾਪਾ ਹੈ ਘਟ ਜੂਗਾ ਇਹਦੇ ਨਾਲ।
ਚਲੋ ਭਾਜੀ, ਆ ਜਾਓ ਫਿਰ।
ਅੱਜ ਤੁਹਾਡੀ ਐਕਸਰਸਾਈਜ਼ ਕਰਵਾਉਣਾ ਮੈਂ। ਭਾਜੀ ਕੀ ਕਰੇਗਾ?
ਕੱਲ ਤੋਂ ਐਕਸਰਸਾਈਜ਼ ਕਰਨੀ ਹੈ, ਮਾਰਦੇ ਨੇ ਬਹੁਤ ਜ਼ਿਆਦਾ।
ਚੱਲ ਆ ਚੱਕੋ ਬੋਰੀਆਂ। ਹਾਂ, ਅੱਧੀ ਅੱਧੀ ਬੋਰੀ ਕਰੋ।
ਅੱਧੀ ਅੱਧੀ ਬੋਰੀ ਨਹੀਂ ਭਾਜੀ, ਆ ਠੂਲੇ ਥੱਲੇ ਲਾ, ਤੁਸੀਂ ਉੱਤੇ ਚੜ੍ਹੋ।
ਨਹੀਂ ਨਹੀਂ, ਉਹ ਕਹਿੰਦੇ ਵੀ ਮੈਂ ਉੱਤੇ ਹੀ ਰਹਿਣਾ ਕਹਿੰਦੀ।
ਉੱਤੇ ਵੀ ਜਿਹੜਾ ਲੰਮਾ ਆ ਗਿਆ ਖੋਤੇ ਜਿੱਡਾ, ਉਹਦਾ ਸਿਰ।
ਨਹੀਂ ਭਾਜੀ, ਉੱਤੇ ਚੜ੍ਹਾਉਂਦੇ ਆ, ਇੱਕ ਇੱਕ ਥੈਲਾ ਫੜਾਉਣਾ ਹੁਣ 2 ਮਿੰਟਾਂ।
ਕਹਿੰਦੀ ਭਾਜੀ ਤੇ ਬੋਰੇ ਕੌਣ ਚੱਕੂਗਾ?
ਗੋਲੀ ਵਾਲਾ ਬੱਤਾ ਮਿਲਣਾ ਹੈ। ਗੋਲੀ ਉਰੇ ਮਾਰ ਦੇਣੇ ਬੱਤਾ।
ਗਗਨ, ਉਹ ਚੱਕ ਬੋਰੀ, ਖਾਲੀ ਬੋਰੀ ਇੱਕ।
ਭਾਜੀ, ਇਹ ਚ
ਹਾਫ ਹਾਫ ਕਰਾਂਗੇ ਨਾ, ਹਾਫ ਹਾਫ ਕਰਾਂਗੇ, ਚੱਕੀ ਨਹੀਂ ਆਣੀ ਤੇਥੋਂ, ਮੈਨੂੰ ਪਤਾ ਹੈ। ਇਹ ਨਹੀਂ, ਦੂਜੀ ਬੋਰੀ ਚੱਕ।
ਮੈਂ ਆਪਣੇ
ਹਾਂ, ਇਹ ਚ ਹਾਫ ਕਰ।
ਛੋਟੀ ਜਿਹੀ।
ਪਤਾ ਨਹੀਂ, ਇੱਕ ਬੋਰੀ ਚੁੱਕ ਕੇ ਵੇਖ ਲਓ, ਦੋਨੇ ਜਣੇ ਆਉਂਦੀ ਤਾਂ ਬਚਾਓ।
ਹੋਰ ਕੀ, ਉਹੀ ਤੇ ਕਹਿ ਰਹੀ ਹਾਂ ਮੈਂ।
ਚੱਲ ਠੀਕ ਹੈ।
ਪ੍ਰਧਾਨ ਸਾਹਿਬ, ਫੋਨ ਛੱਡੋ।
ਮਿੰਟ 15 ਲੱਗਣਗੇ ਜੇ ਇੱਕ ਲਾ ਕੇ ਮਾਰੀ ਤਾਂ।
ਇਹ ਛੱਡ ਦੋ।
ਓਕੇ।
ਦਮੂ ਇੰਨੀ ਔਖੀ ਭਾਰੀ ਹੋਈ ਪਈ।
ਓਏ, ਓ ਤੇਰੀ। ਹੱਥ ਧੋ ਕੇ ਆ।
ਧੋ ਕੇ ਹੱਥ।
ਚੱਲ ਸਾਬਣ ਨਾਲ।
ਸਾਬਣ ਹੱਥ ਧੋ ਕੇ ਪੁੱਤ, ਇਹਦਾ ਜ਼ਹਿਰ ਹੈ ਪੁੱਤ ਇਹ।
ਇੱਕ ਵਾਰੀ ਧੋ ਕੇ ਆ।
ਫਤਿਹ ਤੋਂ ਗਿਆ ਪੁੱਤ।
ਆਪਣੀ ਬਣਾਉਣ ਉੱਥੇ ਛੱਡ ਆਇਆ ਤੇ ਕਿਸੇ ਨਿਆਣੇ ਦੀ ਬਣਾਉਣ ਲੈ ਆਇਆ ਜਾ ਕੇ।
ਹੋਰ
ਵੇ ਮੇਰੇ ਪੈਰ ਦੁਖਣ ਲੱਗ ਗਏ।
ਸਾਬਣ ਨਾਲ ਧੋ ਕੇ ਆ।
ਤੇ ਤੈਨੂੰ ਕਿਹਨੇ ਠੂਲੇ ਤੋਂ ਉੱਤਰ
ਉਹ ਡਿੱਗ ਡਿੱਗ ਲੇਬਰ ਡਿੱਗ ਲੇਬਰ ਲਿਆਓ ਬੋਰੀਆਂ ਚੁੱਕ ਚੁੱਕ ਕੇ।
ਚੱਕੋ ਵੀ ਲੇਬਰ।
ਭਾਜੀ, ਤੁਸੀਂ ਮਜ਼ਾਕ ਦੇ ਕਰਨਾ, ਥੱਲੇ ਇੱਕ ਵਾਰੀ ਚੁੱਕ ਕੇ ਉੱਤੇ ਪੈ ਜਾਣਾ ਏ।
ਆਓ ਦੋਨਾਂ ਨੇ ਥੱਲੇ ਚੁੱਕੋ। ਚਲੋ ਤੂੰ ਵੀ ਲੱਗ ਨਾਲ, 2 ਮਿੰਟ ਕੈਮਰੇ ਬੰਦ ਕਰੋ। ਤੇ ਅੱਜ ਫਲਾਣੇ ਚੱਲਿਆ ਨਾਲ ਢਿਮਕੇ ਦੇਣਾ ਅੱਜ ਸਭ ਜ਼ੋਰ।
ਆ ਤੇਰਾ ਵੀ ਮੰਜਾ ਉੱਥੇ ਹੀ ਰੱਖਣਾ।
ਹਾਂ, ਤੇਰਾ ਹੀ ਰੱਖਣਾ ਅੱਜ।
ਮਰਦਾ ਮੈਨੂੰ ਖੜੀ ਤੇ
ਨਹੀਂ ਨਹੀਂ, ਚੱਲ ਹੁਣ।
ਧੋ ਕੇ ਸਾਬਣ ਹੱਥ।
ਮੇਰੀ 700 ਵਾਲੀ ਚੱਪਲ ਦਾ ਜਲੂਸ ਕਢਾਤਾ ਵਾ ਤੁਸੀਂ।
ਤੂੰ ਨਾ ਪਾਉਂਦੀ।
ਇਹ ਅੱਜ ਜ਼ੋਰ ਰੱਖਿਆ ਜਾਊਗਾ।
ਚਲੋ।
ਦੰਦ ਨਹੀਂ ਕਢਾਏ।
ਚੱਕ ਚੱਕ।
ਚੱਕ ਇਧਰ ਨੂੰ ਆਪ ਕਿੱਧਰ ਪਰਲੇ ਹੱਥ ਕਿੱਧਰ ਕਰਨੀ। ਲਾਓ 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 ਜ਼ੋਰ।
ਦੇਖੋ। ਸ਼ਾਬਾਸ਼, ਇਧਰ ਮਾਮਾ ਆ ਵੀ ਤੂੰ ਫੜ ਲੈ।
ਕਰ ਦੋ।
ਕਦੀ ਵੇਖੀ ਮੇਰੇ ਬਸ ਸਮਾਰਟ ਵਾਚ ਲਾ ਕੇ ਕਣਕ ਪਾਉਂਦੀ?
ਗਗਨ, ਨਾਲ ਤੇਰਾ ਢਿੱਡ ਪਤਲਾ ਹੋ ਜਾਊਗਾ।
ਮੈਂ ਕਦੀ ਦੇਖੀ ਸਮਾਰਟ ਵਾਚ ਲਾ ਕੇ ਲੇਬਰ ਆਈ ਹੋਈ?
ਲੇਬਰ ਪੜੀ ਲਿਖੀ ਸਾਡੇ ਘਰੇ ਆਉਂਦੀ ਸਾਰੀ।
ਪੜ੍ਹੀ ਲਿਖੀ ਲੇਬਰ ਆਈ ਹੋਈ ਹੈ।
ਉਹ ਲਿਖੀ ਨਹੀਂ।
ਥੋੜਾ ਸਾਬਣ
ਲਿਆਓ ਏਦਾਂ ਮਾਰੋ ਮਿੰਟ ਦੋਨੇ ਚੀਜ਼ਾਂ ਸਾਰੀ। ਦੇਖੀ ਕਿਵੇਂ ਨਿਬੜਦਾ ਕੰਮ।
ਤੂੰ ਰਹਿਣ ਦੇ ਨਾ, ਅਸੀਂ ਤੇ ਇਦਾਂ ਹੀ ਕਿਹਾ ਸੀ।
ਟੂ ਮੱਚ ਬੋਰੀਆਂ ਨੇ ਇੱਥੇ।
ਹੋਰ ਉਹ ਤੇ ਮੈਂ ਵੇਖਿਆ।
ਹੋਰ ਤੈਨੂੰ ਕੀ ਲੱਗਿਆ ਆਹੀ ਕਣਕ ਵਾ?
ਹੂੰ, ਮੈਨੂੰ ਕੀ ਲੱਗੇ?
ਗਗਨ, ਮੇਰੀ ਮੰਨ ਤੇ ਆ ਇੱਕ ਅੱਧੀ ਪਾ ਲਾ ਕਣਕ।
ਤੈਨੂੰ ਕੀ ਲੱਗਿਆ ਵਾ?
ਨਹੀਂ ਭਾਜੀ, ਮੰਨਣੀ ਨੀ ਮੈਂ ਤੁਹਾਡੀ।
ਕੋਈ ਨਾ ਕੋਈ ਨਾ, ਜਿਮ ਚ ਕਹਿੰਦੇ 5-5 ਹਜ਼ਾਰ ਦਾ ਪੈਕੇਜ ਲਾਣਾ, ਲਿਆਓ ਅੱਜ ਬਿਨਾਂ ਪੈਕੇਜ ਤੋਂ ਚੱਲਣ ਦੇ ਪ੍ਰੋਗਰਾਮ।
ਕੌਣ ਕਹਿੰਦਾ?
ਤੂੰ ਕਹਿੰਦੀ ਆ।
ਮੈਂ ਕਦੋਂ ਗਿਆ 5000 ਦਾ ਪੈਕੇਟ ਲੈਣਾ? ਤੂੰ ਉੱਤੋਂ ਫੜ।
ਨਹੁੰ ਨਾ ਲਵਾ ਲਈ ਕਿਤੇ।
ਲੱਖ ਜਣ ਕੋਈ ਨਹੀਂ ਹੋਰ ਲਾ ਲੈਂਦੇ।
ਚਲੋ ਉਹ
ਅਮਰ, ਤੂੰ ਜ਼ੋਰ ਘੱਟ ਲਾ ਰਹੀ, ਚੱਲ।
ਫਤਿਹ ਕਹਿੰਦਾ ਤੇਰਾ ਤੇਰਾ।
ਫਤਿਹ ਕਹਿੰਦਾ ਤੇਰਾ ਤੇਰਾ। ਨਹੀਂ, ਧਿਆਨ ਰੱਖਣਾ। ਆ ਜਾਓ ਭਾਜੀ।
ਲੇਬਰ ਦਾ ਪਿਓ ਬੜਾ ਤਗੜਾ ਪਾ ਕੇ ਆਈ ਹੈ।
ਲੇਬਰ ਤੋਂ ਪੜ੍ਹੀ ਲਿਖੀ ਏਦਾਂ ਥੋੜੀ ਆਊਗੀ।
ਗਗਨ ਕਹਿੰਦੇ ਇੱਕ ਵਾਰ ਚ ਕੰਮ ਨਿਬੜ ਜੇ, ਭਾਵੇਂ ਝੜ ਨਾ ਪੈ ਜੇ।
ਹੋਰ ਟਾਈਮ ਨਾਲ ਵਿਹਲੇ ਹੋ ਜਾਈਏ, ਧਰਨ ਕਢਾ ਲਿਆਵਾਂਗੇ, ਸਿੱਧੀ ਗੱਲ ਹੈ।
ਧਰਨ ਕਢਾ ਲਿਆਵਾਂਗੇ। 20 ਰੁਪਏ ਦੇ ਕੇ ਧਰਨ ਕੱਢ ਲੈਣੀ ਪਿੰਡ ਵਾਲੀ ਬੀਬੀ ਨੇ।
ਆਹੋ।
ਬੀਜੀ ਤੇਰਾ ਯਾਰ ਬੱਲੀਏ ਗਗਨ ਸੁੱਕੇ ਨਹੁੰ ਲਾ ਕੇ
ਅੱਛਾ, ਦੰਦ ਨਹੀਂ ਕੱਢਣੇ।
ਚੱਕ ਚੱਕ ਚੱਲ ਚੱਕ।
ਛੱਡ ਦੇ।
ਭਾਜੀ, ਭਾਜੀ ਦੀ ਬਾਤ ਹੋ ਗਈ।
ਚੱਲ ਲਾਓ ਜਾ।
ਏ ਚੱਲ।
ਆ ਤੇਰਾ ਕਰੇ।
ਚੌੜੇ ਦੰਦ ਨਾ ਕਢਾਓ, ਚੁੱਕਿਆ ਨਹੀਂ ਜਾਂਦਾ ਫਿਰ। ਚੱਲ।
ਇਹਦਾ ਹੁਣ ਗਗਨ ਪਾ ਨਹੀਂ ਪੈਸੇ ਕਰਕੇ ਦੇਖੀ।
ਗਲਾ ਸੁੱਕ ਗਿਆ ਪਾਣੀ ਬੰਦਾ।
ਦੇਣ ਲੱਗੇ ਹੋਏ ਕੰਮ ਕਰਨ। ਅਮਨ ਦਾ ਸਰੀਰ ਨਾ ਦੁਪਹਿਰੇ ਭਖਦਾ ਹੈ ਪੂਰਾ। ਸਵੇਰੇ ਤਾਂ ਅਮਨ ਨੇ ਕੁਝ ਕੀਤਾ ਨਹੀਂ, 10-11 ਵਜੇ ਉੱਠੀ ਅਮਨ ਤੇ ਨਾਲ ਦੇ ਨਾਲ ਲੱਗ ਕੇ ਕੰਮ ਕਰਨ। ਇਧਰ ਗਗਨ ਵੀ ਪੂਰੇ ਜ਼ੋਰ ਸ਼ੋਰ 'ਚ ਲੱਗੀ ਹੋਈ ਹੈ।
ਬਾਈ ਚੱਲਾ ਏ, ਬਾਈ ਚੱਲੇ ਤੁਸੀਂ?
ਤੈਨੂੰ ਨਰੇਗਾ ਲਾ ਦਿਆ ਅਮਨ? ਹੈਂ? ਓਏ, ਬੋਲਦਾ ਨਹੀਂ ਹੁਣ।
ਨਰੇਗਾ ਚ ਲਾ ਲਓ, ਆਪਾਂ ਕੰਮ ਨੂੰ ਦੱਬਦੇ ਕਿਤੇ।
ਚੱਲ ਠੀਕ ਹੈ, ਮੈਂ ਕਰਦਾ ਗੱਲ। ਗਗਨ, ਤੇਰਾ ਦੱਸ, ਤੂੰ ਲੱਗਣਾ?
ਨਰੇਗਾ ਦਾ ਪ੍ਰਧਾਨ। ਸਾਡੇ ਕੋਲ ਜੋਕ ਹੈਗੀ ਵਾ।
ਪਿਆ ਅਮਨ, ਅਮਨ
ਗਗਨ ਕੋ ਜੋਕ।
ਮੈਂ ਨਵਾਂ ਮਿਸਤਰੀ ਆਇਆ ਹੁਣ, ਨਵਾਂ ਮਿਸਤਰੀ ਲਾ ਕੇ ਜਾਊ 48 ਨੂੰ।
ਸੋਨੂ ਨੇ ਕੱਚੇ ਕੀਤੇ ਹੋਏ ਕੰਮ ਜਿਹੜੇ ਨਾਲ ਦੀ ਨਾਲ ਲੱਥ ਗਏ।
ਏ ਏ ਏ ਏ ਏ।
ਮੈਂ ਗਾਲਾਂ ਗਾਉਣੀ ਆ, ਅੱਜ ਆਊਂਗਾ ਬਣਾ ਕੇ ਉਹ ਖੇਡ ਲੈਣ ਦੇ, ਅੱਜ ਖੇਡਦੇ ਜਵਾਕ ਵੇ।
ਮਾਰਿਆ ਕਿਤੇ ਅੱਗ ਬੁਝਾ ਛੱਡਣ ਲੱਗੀ ਏ।
ਤੇ ਗਗਨ ਨੇ ਬੜੀ ਚੰਗੀ ਥਾਂ 'ਤੇ ਅੱਗ ਲਾਈ ਹੈ ਗਗਨ ਤੂੰ। ਹੈਂ? ਨਾਲੇ ਆਪ ਬੈਠੀ ਹੈ, ਨਾਲੇ ਅੱਗ ਲਾਤੀ।
ਕੁੜੀ ਬੰਦੇ ਵਾਲਾ ਤਾਂ ਫੜਾ ਦੀ, ਇਹ ਤਾਂ ਬੋਰਡ ਦੀ ਹੁੰਦੀ ਹੈ।
ਲੈ ਵੀ ਇਧਰ ਵਰਕਰ ਬਾਹਲੇ ਸਾਡੇ ਤੱਤੇ ਨੇ ਕੰਮ ਕਰਨ ਚ।
ਹਾਂ, ਮੈਂ ਅੱਜ ਫੋੜਤਾ ਸੀ ਗਗਨ ਦਾ ਚਾਹੀਦਾ ਤੇਰਾ।
ਪਾਣੀ ਗੋਲੀ ਵਾਲਾ ਬੱਤਾ।
ਗੋਲੀ ਵਾਲਾ ਬੱਤਾ ਤਾਂ ਕੱਢ ਦੇ ਲਿਆਉਣਾ।
ਸਾਡੇ ਨੂੰ
ਅਮਨ, ਉਹ ਤੇ ਵੱਟ ਤੇ ਮਿੱਟੀ ਉਹ ਤੇ ਲਾਈ ਆ, ਉਹਦੇ ਨਾਲ ਨਾਲ ਕੰਧ ਨਾਲ ਤੂੰ ਖਿੱਚੀ ਨਹੀਂ ਸਾਰੀ ਮਿੱਟੀ ਉੱਥੋਂ।
ਸੈੱਟ ਕਰਨੀ ਪ੍ਰਧਾਨ ਮੈਂ।
ਸੈੱਟ ਕਿੱਥੇ ਕਰ ਰਹੀ ਆ? ਉੱਥੇ ਥੱਲੇ ਖਿੱਚ ਖਿੱਚ ਕੇ ਥੱਲੇ ਲੈ ਕੇ ਆਈ ਜਾਂਦੀ ਆ। ਕੰਮ ਨਹੀਂ ਤਾਂ ਕੜਮ ਸਹੀ।
ਓਏ।
ਹਾਂ।
ਅਮਨ, ਤੈਨੂੰ ਕੋਈ ਖਬਰ ਦੱਸਾਂ?
ਮੈਂ ਪਤਾ ਲੱਗ ਗਿਆ ਅਮਨ ਹੁਣ ਥੱਕ ਗਈ।
ਹਾਂ, ਤੂੰ ਦੱਸ।
ਇਹਨਾਂ ਦੇ ਉਹ ਸੀਟ ਚ ਖਾਲੀ ਪਤਾਸੇ ਬਣਾ ਦੇ ਗੋਲੀ ਭੱਜ ਨੇ। ਮੈਂ ਕਹਿੰਦੇ ਕਿ ਨਾ ਗਿਆ ਮੈਂ ਨਾਲੇ ਮੈਂ ਬੱਬਲੀ ਦਾ ਖਾ ਲੈਣਾ, ਨਾਲੇ ਪਤਾਸੇ ਜਿਹੜਾ ਜਿਹੜੇ ਬਚੇ ਮੈਂ ਖਾ ਲੂੰਗਾ, ਵੀ ਇਹ ਤੁਸੀਂ ਆਪਦੇ ਕੋਲ ਰੱਖ ਲਓ।
ਰੱਖ ਲਿਓ, ਹਾਂ।
ਹੋਰ ਮੈਂ ਪਤਾਸੇ ਦੀ ਫੇਟ ਦਿੰਦੇ ਨੇ।
ਫੀਸਟ ਕੀ ਹੁੰਦਾ?
ਵੀ ਪਾਰਟੀ ਫਰਿੱਜ ਦੀ ਪਤਾਸੇ ਦੀ।
ਲੈਂਦੀ ਫਰਿੱਜ? ਓ ਵੈਰੀ ਗੁੱਡ।
ਅਸੀਂ ਨਹੀਂ ਲੈਂਦੀ।
ਠੀਕ ਹੈ।
ਫਿਰ ਲੈਂਦੀ ਆ।
ਬਬਲੀ ਨੇ ਲਿਆਂਦੀ ਏ।
ਤਾਂ ਹੀ ਅੱਜ ਗੁਲਾਬੀ ਪੱਗ ਬੰਨ੍ਹੀ ਫਿਰਦਾ ਸੀ ਰਾਜੂ।
ਗੁਲਾਬੀ ਪੱਗ, ਹਾਂ, ਗਾਣਾ ਲਾ ਦੋ ਕਿਹੜਾ, ਮੋਰੇ ਜੱਟਾਂ ਦਾ ਨੀ ਗੱਭਰੂ ਬੰਨ੍ਹ ਕੇ ਗੁਲਾਬੀ ਪੱਗ ਖੜਦਾ ਨੀ।
ਉਹ ਡੱਬਾ ਮਚਾਤਾ ਇਹਨੇ ਬੌਲੀ ਨੇ।
ਕਿਹੜਾ ਡੱਬਾ?
ਉਹ ਵਾਲਾ ਡੱਬਾ ਕੋਈ ਕੰਮ ਆ ਜਾਂਦਾ, ਕੋਈ ਸੂਟ ਸਾਟ ਪਾ ਕੇ ਵਗ ਜਾਂਦਾ ਉਹ ਚ।
ਸੂਟੂ ਪਾਣਾ ਇਹਦੇ ਚ।
ਹੋਰ?
ਹੁਣ ਤਾਂ ਮੱਚ ਗਿਆ।
ਤੁਸੀਂ ਇਹੀ ਕੰਮ ਕਰਿਆ ਕਰੋ।
ਬਾਟਾ ਦਾ ਡੱਬੇ ਚ ਸੂਟ ਪਾ ਕੇ ਭੇਜਣਾ।
ਤੇ ਪਾ ਕੇ ਭੇਜਦੇ ਨੇ।
ਤੈਂ ਪਤਾ ਜੁਗਾੜਮੈਂਟ ਕਰਨੀ, ਹੁਣ ਅੱਗ ਕਦੀ ਵੀ ਭਖ ਸਕਦੀ। ਥੋੜੇ ਲਾ ਤੈਨੂੰ ਕਿਹਾ ਤਾਂ ਹੈਗਾ, ਤੂੰ ਕਿਹੜਾ ਮੰਨੀ ਐ?
ਫਿਰ ਤੁਹਾਨੂੰ ਦਿਖਾਉਂਦੇ ਆ ਪਰਨੀਤ ਤੇ ਫਤਿਹ ਕੀ ਕਰ ਰਹੇ ਨੇ ਪਿੱਛੇ।
ਆਹ ਦਮੂ ਦਾ ਸਾਈਕਲ ਉੱਪਰ ਲੱਗਿਆ ਹੋਇਆ। ਦੇਖੋ, ਬੁਲਟ ਲੈ ਕੇ ਗਏ ਨੇ ਖੇਤ। ਉਧਰ ਦੇਖੋ। ਹਾਂ, ਇਹ ਕੀ ਹੋ ਰਿਹਾ ਹੈ? ਇਹ ਜਵਾਕਾਂ ਵਾਲੇ ਕੰਮ ਕਰਦੇ ਫਤਿਹ, ਪਰਨੀਤ ਇਹਦੇ ਨਾਲ। ਪੁੱਤ, ਜਵਾਕਾਂ ਵਾਲੇ ਕੰਮ ਥੋੜ੍ਹੀ ਕਰਦੇ ਨੇ ਇਹਦੇ ਨਾਲ, ਜਿਹੜੇ ਹਿਸਾਬ ਤੁਸੀਂ ਕਰਨ ਲੱਗ ਰਹੇ ਹੋ। ਜਿਵੇਂ ਛੋਟੇ ਹੁੰਦੇ ਸਾਈਕਲ ਪਾਣੀ 'ਚ ਕੱਢ ਦਿੰਦੇ ਛੋਟੇ ਹੁੰਦੇ, ਉਹ ਕੰਮ ਤੁਸੀਂ ਕਰ ਰਹੇ ਹੋ। ਹੁਣ ਬੁਲਟ ਨੂੰ ਇਹਦੇ ਉੱਪਰ ਜ਼ੋਰ ਲਵਾ ਕੇ ਦੇਖ ਰਹੇ ਹੋ ਵੀ ਚੱਲਦਾ, ਚੜ੍ਹਦਾ ਕਿ ਨਹੀਂ ਚੜ੍ਹਦਾ ਇਹ ਤੇ।
ਆ ਦੇਖੋ। ਅੰਕਲ ਕਹਿੰਦੇ ਕੱਬਾ ਜੱਟ ਤੇ ਆਪਾਂ ਰੋਬਨ, ਰੋਬਨ, ਬਹਿ ਜਾ, ਬਹਿ ਜਾ ਰੋਬਨ, ਬਹਿ ਜਾ, ਬਹਿ ਜਾ ਰੋਬਨ। ਸੁਣਦਾ ਬਈ ਰੋਬਨ। ਇਹ ਫਿਰ ਰਿਹਾ ਅੱਡ। ਓਏ।
ਕੁੱਤਾ ਕਿਵੇਂ ਚੀਕਦਾ ਹੁੰਦਾ?
ਦੱਸ ਦੇ। ਓਏ, ਜੇ ਮੈਂ ਤੇਰੇ ਥੱਪੜ ਲਾਉਣੇ ਤੇਰੇ ਹੁਣ ਮੈਂ। ਕਿਵੇਂ?
ਅੰਕਲ ਵੀ ਆਫ ਰੋਡਿੰਗ ਕਰਨ ਆ ਗਿਆ।
ਕਹਿੰਦਾ ਅੰਕਲ ਵੀ ਆਫ ਰੋਡਿੰਗ ਕਰਨ।
ਉਹ ਇਹ ਸਪੀਡ ਦਊਗਾ ਅੰਕਲ ਹੁਣ ਇੱਥੇ।
ਕਿਵੇਂ ਚੀਕਦਾ ਹੁੰਦਾ, ਦੱਸ।
ਦੱਸ ਦੇ, ਕੁੱਤਾ ਕਿਵੇਂ ਚੀਕਦਾ ਹੁੰਦਾ?
ਇਹਦਾ ਕਤੂਰਾ ਹੈ।
ਇਹਦਾ ਕਤੂਰਾ ਆ ਗਿਆ।
ਆ ਚੱਲੀਏ ਰੋਬਨ।
ਰੋਬਨ, ਬਾਏ। ਬਾਏ, ਹੈਲੋ। ਉਹ ਹੈਲੋ ਤਾਂ ਕਰ ਦੇ। Hello, hello, hello. ਓਏ, ਹੱਥ ਨਹੀਂ ਵੜਨਾ। ਬਾਏ। ਬਾਏ ਰੋਬਨ। ਬਾਏ ਰੋਬਨ, ਬਾਏ। ਬੜਾ ਸਿਆਣਾ ਕੁੱਤਾ ਹੈ ਨਾ ਇਹ। ਜੇ ਕਹਿੰਦੇ ਆ ਬਹਿ ਜਾਂਦਾ, ਉਦੀ ਬਹਿ ਜਾਂਦਾ। ਆ ਚੱਲੀਏ, ਆ ਚੱਲੀਏ, ਆ ਚੱਲੀਏ, ਇੱਧਰ ਆ। ਉਹ ਦੇ, ਅੰਕਲ ਤੋਂ ਬਿਨਾਂ ਨਹੀਂ ਜਾਂਦਾ ਹੈਗਾ।
ਆ ਜਾ, ਆ ਚੱਲੀਏ।
ਚਲਾਣਾ ਅੰਕਲ ਬੁਲਟ? ਜ਼ਮੀਨ 'ਚ ਲੋਟ ਨਹੀਂ ਆਉਣਾ। ਠੀਕ ਹੈ, ਠੀਕ ਹੈ।
ਇਕੱਲਾ ਹੀ ਉਹ ਘਰ ਤੱਕ ਪਹੁੰਚ ਗਿਆ, ਉਹ ਵਾਲੇ ਤੱਕ। ਇਹੀ ਤਾਂ ਖਾਸੀਅਤ ਹੈ ਪਿੰਡਾਂ ਦੀ। ਫਤਿਹ ਆ ਜਾ। ਆਹ ਦਿਖ ਵੀ ਨਹੀਂ ਰਿਹਾ ਹੈਗਾ ਕੈਮਰੇ 'ਚ। ਉਹ ਆ ਰਿਹਾ। ਮੈਨੂੰ ਵੀ ਕੈਮਰੇ 'ਚ ਵੀ ਦਿਖ ਰਿਹਾ। ਰੀਅਲ 'ਚ ਤਾਂ ਮੈਨੂੰ ਛੋਟਾ ਛੋਟਾ ਦਿਖ ਰਿਹਾ ਜਮੀ। ਆਇਆ ਫਤਿਹ। ਤੇ ਉੱਧਰ ਖੜਾ ਬੁਲਟ। ਮੈਨੂੰ ਹੀ ਉਡੀਕਦਾ ਰਹਿਣਾ, ਮੈਨੂੰ ਕਹੀ ਜਾਊਗਾ ਚੱਲ ਖੇਤ ਚੱਲੀਏ, ਤੇ ਆਪ ਇਹਨੇ ਦੂਰ ਦੂਰ ਜਾਣਾ ਹੁੰਦਾ ਖੇਤਾਂ 'ਚ। ਫਿਰ ਸੰਭਾਲੋ ਕਮਾਂਡ।
ਦੇਖਦੇ ਆ ਕਿਹੜਾ ਕਿਹੜਾ। ਓਏ ਦੇਖ, ਦੇਖਦੇ ਆ ਕਿਵੇਂ ਦੀ ਬਣਦੀ ਆ ਗੱਲ ਤਾਂ।
ਹਾਂਜੀ ਹਾਂਜੀ।
ਦੇਖਦੇ ਆ ਨਜ਼ਾਰਾ ਪਰਨੀਤ ਸਿੰਘ ਦੇ ਬੁਲਟ ਦਾ।
ਨਹੀਂ, ਇਹ ਤੁਹਾਡਾ ਹੀ ਹੈ, ਕੋਈ ਨਹੀਂ। ਉਹ ਦੇਖ ਕੇ।
ਮਾਰ ਇਹਦੀ ਪੁੱਤ ਸੈਲਫ ਕਈ ਇਹਦੇ ਨਾਲ ਹੀ ਹੈ।
ਆ ਦੇਖੋ, ਆ ਦੇਖੋ, ਆ ਸੀ ਗੇਅਰ ਚ ਹੁਣ।
ਅੱਛਾ।
ਗੇਅਰ ਕੱਢੋ ਪਹਿਲਾਂ। ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ।
ਸਾਰੇ ਅੱਗੇ ਨਿਕਲਦੇ ਨੇ।
ਉਹ ਪਿੱਛੇ ਕਰੋ ਹਲਕਾ, ਬਸ।
ਹੁਣ ਇਹ ਤੋਂ।
ਸਟਾਰਟ ਕਰੋ ਹੁਣ।
ਵਾਹ।
ਹੁਣ ਇਹਦਾ ਇੱਕ ਗੇਅਰ ਅੱਗੇ ਪਊਗਾ, ਬਾਕੀ ਸਾਰੇ ਪਿੱਛੇ ਪੈਣਗੇ।
ਇੱਕ ਅੱਗੇ ਆ ਬਸ, ਬਾਕੀ ਸਾਰੇ ਪਿੱਛੇ।
ਫਤਿਹ ਕਰਦਾ ਓਹ ਓਹ।
ਮੈਂ ਤਾਂ ਰੋਡ ਤੇ ਚਲਾਉਣਾ।
Test ride.
Uncle ਵੀ ਸਾਡੀ ਰੀਸਾਂ ਕਰਦਾ ਨਾ।
ਹੈਂ?
ਅੰਕਲ।
ਅੰਕਲ ਜੀ ਆਪਣੀ ਰੀਸਾਂ ਕਰਦੇ ਨੇ।
ਚੀਜ਼ ਤਾਂ ਬਾਹਲੀ ਕੱਬੀ ਆ, ਪਰ ਰੋਡ ਤੇ ਚਲਾਉਣਾ।
ਚੀਜ਼ ਘੈਂਟ ਹੈ।
ਪਾਉਣ ਵਾਲਾ ਨਹੀਂ ਹੈਗਾ।
ਭਾਰੀ ਵੀ ਬਹੁਤ ਹੈ ਬਾਕੀ ਨਾ।
ਭਾਰੀ ਵੀ ਬਹੁਤ ਆ। ਉਰੇ ਤਾਂ ਫਿਰ ਐ ਨਾ, ਇਹ ਤੇ ਗੇੜਾ ਖਾਂਦਾ, ਉੱਥੇ ਜੰਮ ਕੇ ਚੱਲਦਾ ਇਹ ਰੋਡ।
ਰੋਡ ਦੇ ਜੇ ਟਾਇਰ ਨੇ ਚੁੰਬਕ ਵਾਂਗੂ ਨਾਲ ਲੱਗ ਗਿਆ ਉਹ ਤਾਂ। ਉਦੋਂ ਨਹੀਂ ਹਟਦੇ। ਹਾਂ, ਫੋਨ ਇੰਨਾ ਕੁ ਜ਼ਿਆਦਾ ਹੀਟ ਹੋਇਆ ਪਿਆ ਨਾ, ਬਾਰ-ਬਾਰ ਇਹਨੂੰ ਠੰਡਾ ਕਰ ਕਰਕੇ ਨਾ ਫੋਨ ਨੂੰ। ਪਿੱਛੇ ਵਿਊ ਦੇਖੋ ਓਏ, ਓ ਮਾਈ ਗੌਡ।
ਕੁਛ ਨਹੀਂ ਹੈਗਾ।
ਹੈਂ?
ਯਾਰ ਤਾਂ ਸਾਈਕਲ ਤਾਂ ਹੈ ਹੀ ਨਹੀਂ। ਉਹ ਇੰਨਾ ਸੋਹਣਾ ਲੱਗ ਰਿਹਾ ਚਲਾਉਂਦਾ।
ਹਨਾ, ਕਿੰਨਾ ਸੋਹਣਾ ਲੱਗ ਰਿਹਾ ਤੂੰ। ਤੇ ਫੋਨ ਬੜਾ ਹੀਟ ਹੋ ਰਿਹਾ ਬਾਰ-ਬਾਰ, ਤੇ ਮੈਂ ਫੂਕਾਂ ਮਾਰ ਮਾਰ ਕੇ ਮਸਾਂ ਠੰਡਾ ਕਰਦਾ, ਫੇਰ ਵਲੌਗ ਬਣਾਉਣਾ। ਗਰਮੀ ਬਹੁਤ ਹੋ ਰਹੀ ਹੈ ਤਾਂ ਕਰਕੇ।
ਡਰਟ ਬਾਈਕ ਨੂੰ ਹਾਂ ਕਿੰਨੇ ਕੀਤੀ? ਤੁਸੀਂ ਕਰਕੇ ਗਏ ਹੋ? ਦੱਸੋ ਪਹਿਲਾਂ। ਨਹੀਂ ਲੈ ਕੇ ਦੇਣੀ।
ਬਾਈਕ ਬਾਅਦ ਚੋਂ ਨਹੀਂ ਯਾਰ ਤੂੰ।
ਮੌਜ ਮਾਰ।
ਇਧਰੋਂ ਇਧਰੋਂ ਕੀ ਹੋਇਆ?
ਚੰਗਾ ਭਲਾ ਬੈਠਾ ਸੀ ਗੁੰਦਰ ਅੰਦਰ,
ਹੈਂ?
ਜੀ ਇਹਨੇ ਵੀਡੀਓ ਲਾ ਲਈ, ਵੀਡੀਓ 'ਚ ਮੂਡ ਖਰਾਬ ਕਰਤਾ।
ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਡਰਾਮਾ।
ਉੱਥੇ ਡਰਟ ਬਾਈਕ ਲੋਕ ਘੁਮਾਉਣ ਡਏ ਸੀ।
ਛੇਤੀ ਲਿਆ ਪੁੱਤ, ਗਰਮ
ਤੇ ਮੈਂ ਹੁਣ ਵੀਡੀਓ 'ਚ BMW ਦੇਖ ਕੇ ਆਈ ਹਾਂ, ਮੈਂ ਵੀ ਕਰਾਂ ਬਲਿੰਦਰ ਨੂੰ ਫੋਨ ਵੀ ਮੈਨੂੰ ਤੇ ਚਾਹੀਦੀ ਹੁਣੇ।
ਨਾ। ਲਿਆਵਾਂਗੇ, ਲਿਆਵਾਂਗੇ ਮੇਰੇ ਪੁੱਤ ਵਾਸਤੇ ਡਰਟ ਬਾਈਕ ਲੈ ਕੇ ਦੂੰਗਾ ਪੱਕਾ, ਠੀਕ ਹੈ?
ਰੋਣਾ ਵੇਖ ਕਿ ਡੋਲੀ ਵਾਲੀ ਕੁੜੀ ਵਾਂਗੂ ਰੋਂਦਿਆ ਏ, ਜਿਵੇਂ ਚੱਲੀ ਹੋਈ ਡੋਲੀ।
ਠੀਕ ਹੈ। ਓਏ, ਇਹ ਕੀ ਹੁੰਦਾ ਹੈ?
ਦੋ ਇਹਨੂੰ ਡੋਟ ਬਾਈਕ ਲਿਆਉਣੀ।
ਡਰਟ ਬਾਈਕ ਲੈ, ਡਰਟ ਬਾਈਕ ਸਸਤੀ ਹੋਣੀ ਕਿਤੇ?
ਨਹੀਂ ਨਹੀਂ, ਕੋਈ ਨਾ, ਮੇਰੇ ਪੁੱਤ ਵਾਸਤੇ ਲਿਆਉਂਗਾ ਮੈਂ ਡਰਟ ਬਾਈਕ
ਕਿਉਂ ਲਿਆਉਣੀ ਹੈ?
ਕਿਉਂ ਲਿਆਉਂਗਾ?
ਲਿਆਉਂਗਾ ਮੈਂ।
ਨਾ ਨਾ, ਜੇ
ਜੇ ਵਧੀਆ ਪੜੂਗਾ, ਮੈਂ ਲੈ ਕੇ ਆਉਂਗਾ।
ਆਵੇ ਤੇ ਸਹੀ, ਸਣੇ ਪਿਓ ਤੇ ਪੁੱਤ ਦੋਨੇ ਬਾਹਰ ਭੱਜਣਗੇ ਘਰੋਂ।
ਦੋਨੇ ਤਿੰਨੇ ਹੀ ਡਰਟ ਸਣੇ ਡਰਟ ਬਾਈਕ ਸਣੇ ਪਿਓ ਸਣੇ ਪੁੱਤ, ਤਿੰਨੇ ਗੇਟੋਂ ਬਾਹਰ।
ਨਹੀਂ ਨਹੀਂ, ਜੇ ਮੇਰਾ ਪੁੱਤ ਵਧੀਆ ਪੜੂਗਾ, ਮੈਂ ਲੈ ਕੇ ਆਉਂਗਾ ਉਹਦੇ ਵਾਸਤੇ।
ਇਹ ਸਿੰਮੂ ਦੀ ਵੀਡੀਓ ਕਾਲ ਆਉਂਦੀ, ਚੱਕੋ। ਸਾਡੀ ਸਿੰਮੂ ਦੀ ਆ ਗਈ ਵੀਡੀਓ ਕਾਲ। ਹਾਏ, ਮੈਨੂੰ ਤਾਂ ਲੱਗਦਾ ਮੇਰਾ ਸੀਮਟ ਜੰਮ ਗਿਆ ਸਿਰ 'ਚ।
ਰਾਜੇ ਦਾ ਵੀ ਆ ਰਿਹਾ ਸੀਗਾ ਫੋਨ।
ਚੱਕਿਆ ਤੁਸੀਂ?
ਮੈਂ ਸਕੂਟਰੀ ਤੇ ਸੀ, ਮੈਂ ਕਿੱਥੇ ਚੱਕਦਾ?
ਓਕੇ, ਲਾਓ ਫਿਰ, ਉਹ ਬੈਠਣਾ ਉੱਥੇ।
ਸਕੂਟਰੀ ਸਾਈਡ ਤੇ ਲਾ ਕੇ ਚੁੱਕ ਲੈਂਦੇ।
ਹੋਰ ਐਡੀ ਗੱਲ, ਤੁਹਾਡੇ ਸਾਲੇ ਦਾ ਫੋਨ ਆਇਆ ਤਾਂ ਤੁਸੀਂ ਸਕੂਟੀ ਸਾਈਡ ਤੇ ਲਾਈ।
ਮੇਰਾ ਮੁੰਡਾ ਬੈਠਾ ਸੀ ਪਿੱਛੇ।
ਸਕੂਟਰੀ ਸਾਈਡ ਤੇ ਮਾਰਨੀ ਚੱਕ ਕੇ ਪਰੇ ਹੋ ਜਾਵੇ, ਸਾਲੇ ਦਾ ਫੋਨ
ਮੁੰਡਾ ਕਿਹੜਾ ਸੀ?
ਉਹਦਾ ਸੀ ਉਹਨਾਂ ਦਾ
ਆ ਗਿਆ।
ਹੂੰ।
ਇਹ ਸਪਰਿੰਗ ਰੋਲ ਨਾਲ ਸੌਸ ਕੋਣ ਖਾਂਦਾ?
ਆਏ ਹਾਕਮ ਦਾ ਮੁੰਡਾ ਸੀਗਾ।
ਅੱਛਾ, ਉਹਨੂੰ ਅੱਜ ਕਿੱਧਰ ਲੈ ਗਏ?
ਉਹ ਸੁਨਾਮ ਸੀਗਾ ਉੱਥੇ, ਮੈਂ ਕਿਹਾ ਚੱਲ ਮੇਰੇ ਨਾਲ, ਨਾਲੇ ਮੇਰੇ ਕੋਲ ਸਮਾਨ ਸੀਗਾ,
ਅੱਛਾ, ਚੱਲ ਵਧੀਆ ਤੁਹਾਡਾ ਸਮਾਂ। ਹੋਰ ਨਾਲੇ ਵਧੀਆ
ਚੱਲ ਨਾਲੇ ਸਾਥ ਹੋ ਗਿਆ।
ਸਾਥ ਹੋ ਗਿਆ ਨਾਲੇ।
ਵਧੀਆ, ਇਕੱਲਿਆਂ ਨੇ ਆਉਣਾ ਸੀ।
ਹੋਰ
ਚਲੋ ਦੇਖੀਏ ਜਿਹੜੇ ਸੂਟ ਸਾਟ ਰੈਡੀ ਹੋ ਕੇ ਆਏ ਨੇ।
ਦਮਨ ਗੱਲ ਤੇ ਗੋਲੀ ਵਾਲੇ ਬੱਚੇ ਵੀ
ਅੱਜ ਪ੍ਰਧਾਨ ਸਾਹਿਬ ਹੀ ਗਏ ਸੀ ਤੇ ਮੈਂ ਗਈ ਨਹੀਂ ਹੈਗੀ ਕਿਉਂਕਿ ਘਰੇ ਕੰਮ ਬਹੁਤ ਜ਼ਿਆਦਾ ਸੀ। ਤੁਹਾਨੂੰ ਸੱਚ ਕੰਮ ਕੀਤਾ ਹੋਇਆ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਝ ਦਿਖਾਇਆ ਨਹੀਂ ਹੈਗਾ। ਤੇ ਆਹ ਦੇਖੋ, ਤੇ ਉਧਰ ਕਣਕ ਧੋਤੀ ਸੀ ਤੇ ਇਧਰੋਂ ਥੋੜਾ ਬਹੁਤਾ ਰਹਿ ਗਿਆ ਕਿਉਂਕਿ ਹੁਣ ਇੱਕ ਅੱਧੇ ਦਿਨ ਚ ਲੈਂਟਰ ਖੁੱਲਣਾ ਹੈ ਤੇ ਫਿਰ ਇੱਧਰ ਖਲਾਰਾ ਪੈਣਾ। ਵੈਸੇ ਜਿੰਨਾ ਕੁ ਹੋਇਆ ਸਾਡੇ ਕੋਲ ਸਾਫ ਸੁਥਰਾ ਕਰਤਾ। ਤੇ ਆਹ ਕੱਪੜਿਆਂ ਵਾਲੇ ਜਿਹੜੇ ਉਹ ਪਾਈਪ ਜੇ ਰੋਲ ਆਉਂਦੇ ਆ ਹਨਾ, ਤੇ ਇਧਰੋਂ ਸਾਰਾ ਸਾਫ਼ ਕਰਕੇ ਕਣਕ ਢੋਲ ਚ ਪਾ ਕੇ ਇੱਧਰ ਸਾਰਾ ਸਾਫ਼ ਕਰਤਾ। ਤੇ ਇੱਧਰ ਸੀਮਟ ਜੰਮ ਗਿਆ, ਸਵੇਰੇ ਲਾਵਾਂਗੇ, ਅੱਧਾ ਲਾਤਾ ਸੀ ਤੇ ਢੋਲ ਚ ਕਣਕ ਨੂੰ ਕਰਤੀ ਸੈੱਟ। ਤੇ ਹੁਣ ਪ੍ਰਧਾਨ ਸਾਨੂੰ ਅਸੀਂ ਸ਼ਾਮ ਨੂੰ ਬਾਜ਼ਾਰ ਭੇਜਤਾ ਸੀ। ਤੇ ਕਣਕ ਉੱਤੇ ਨਾ ਪੱਲੜ ਜਿਹਾ ਕੋਈ ਪਾਉਂਦੇ ਆ, ਪੱਲੀ ਜੀ। ਤੇ ਇੱਧਰ ਲੜਾਈ ਝਗੜੇ ਚੱਲਣ ਦੇ ਫੁੱਲ।
ਸ਼ਾਂਤੀ ਹੋ ਗਏ ਸਾਰੇ।
ਛੇਤੀ ਦੇ ਦੋ ਮੈਨੂੰ।
ਜਬ ਤੱਕ ਖਾ ਪਹਿਲਾਂ।
ਆ ਪੱਖਾ ਚਲਾਓ ਜਿਹੜਾ ਪਨੀਤ ਨੇ ਮੰਗਾਇਆ, ਵੇਖੋ। ਹਾਂ,
ਅਮਨ ਟੇਕੀ ਕਦੋਂ ਦੀ ਵੇਟ ਕਰਨ ਦੇ ਨਾ ਪਾਪਾ ਦੀ, ਤੇ ਹੁਣ ਪਾਪਾ ਕਹਿੰਦੇ ਵੀ ਖਾ, ਤੇ ਕਹਿੰਦੇ ਮੈਂ ਨਹੀਂ ਖਾਣਾ।
ਨਹੀਂ ਖਾਣਾ ਕਹਿੰਦਾ।
ਨਹੀਂ, ਮੈਂ ਅੱਗੇ ਕਰ ਰਹੀ।
ਯਾਰ ਇਹ ਤਾਂ ਗਲਤ ਗੱਲ ਹੈ ਯਾਰ, ਪਾਣੀ ਠੰਡਾ ਦੋ, ਪਿਆਸ ਹੀ ਨਹੀਂ ਮਿਟਦੀ ਹੈਗੀ, ਪਤਾ ਨਹੀਂ ਕੀ ਚੱਕਰ ਹੋਇਆ ਪਿਆ। ਓਏ ਹੋਏ ਗਰਮ,
ਮਿਰਚ।
ਹੂੰ।
ਹਾਏ ਹਾਏ ਵਿੱਚ।
ਓਹੋ।
ਤੇ ਪ੍ਰਧਾਨ ਸਾਹਿਬ ਬੱਚਿਆਂ ਵਾਸਤੇ ਲਿਆਏ ਨੇ ਸਪਰਿੰਗ ਰੋਲ।
ਅੱਛਾ ਮਾਸੀ, ਤੁਸੀਂ ਨਹੀਂ ਖਾਣੇ? ਤੁਸੀਂ ਨਾ ਖਾ।
ਨਹੀਂ, ਮੈਂ ਨਹੀਂ ਖਾਣਾ, ਅਸੀਂ ਰੋਟੀ ਰਾਟੀ ਖਾ ਕੇ ਬੈਠੇ ਆ।